ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਪਹਿਲੀ ਵਾਰ ਰੱਬ ਧਰਤੀ ਤੇ ਆਇਆ ਔਰ ਇਹ ਕਮਾਲ ਹੋਇਆ ਕਿ ਸਮੁੰਦਰ ਦੇ ਜਿਹੜੇ ਜੀਵ ਸੀ, ਉਹਨਾਂ ਨੂੰ ਵੀ ਸੋਝੀ ਹੋ ਗਈ ਕਿ ਰੱਬ ਧਰਤੀ ਤੇ ਆ ਗਿਆ। ਸਮੁੰਦਰ ਕਹੇ ਮੇਰੀ ਅੰਦਰੋਂ ਖੁੱਲ੍ਹੀ ਅੱਖ। ਹਾਲਾਂਕਿ ਦੇਖੋ, ਸਮੁੰਦਰ ਇੱਕ ਪਾਣੀ ਹੈ ਨਾ, ਸੱਚੇ ਪਿਤਾ ਜੀ ਨੇ ਆਪਣੀ ਚਰਨ ਛੋਹ ਦੇ ਕੇ ਉਹਦੀ ਵੀ ਅੱਖ ਖੋਲ੍ਹ ਦਿੱਤੀ। ਔਰ ਜਿਹੜੇ ਮੇਰੇ ਪੜ੍ਹੇ ਲਿਖੇ ਵੀਰ ਨੇ, ਉਹ ਬੜੇ ਗੌਰ ਨਾਲ ਸੁਣਿਓ, ਕਿਉਂਕਿ ਮੇਰੇ ਵਰਗੇ ਜਿਹੜੇ ਅਨਪੜ੍ਹ ਤੇ ਉਹਨਾਂ ਦਾ ਕਲੀਅਰ ਹੀ ਹੈ। ਸਮੁੰਦਰ ਕਹੇ ਮੇਰੀ ਅੰਦਰੋਂ ਖੁੱਲ੍ਹੀ ਅੱਖ, ਪ੍ਰਤੱਖ ਤੱਕਿਆ ਵੇ ਪਰਵਾਹੀਆ। ਪ੍ਰਤੱਖ ਆਹਮਣੇ ਸਾਹਮਣੇ ਤੱਕਿਆ ਵੇ ਪਰਵਾਹੀਆ। ਅੱਜ ਉਹ ਸੁਆਮੀ ਗ੍ਰਹਿ ਮੇਰੇ ਆਇਆ ਸੱਚ, ਜਿਹੜਾ ਪਹਿਲੀ ਵਾਰ ਦੁਨੀਆ ਵਿੱਚ ਆਇਆ, ਜਿਹਦੇ ਆਉਣ ਦੇ ਬਾਰੇ ਚ 23 ਅਵਤਾਰ, 10 ਗੁਰੂ, ਤਿੰਨ ਪੈਗੰਬਰ, ਨਦੀਆਂ, ਰਾਵੀ, ਗੰਗਾ, ਜਮਨਾ, ਸਰਸਵਤੀ ਸਭ ਕਹਿ ਗਈਆਂ ਕਿ ਸਾਡੇ ਕੰਢੇ ਉਹ ਆਊਗਾ। ਸਮੁੰਦਰ ਕਹੇ ਮੇਰੀ ਅੰਦਰੋਂ ਖੁੱਲ੍ਹੀ ਅੱਖ, ਪ੍ਰਤੱਖ ਤੱਕਿਆ ਵੇ ਪਰਵਾਹੀਆ। ਅੱਜ ਉਹ ਸੁਆਮੀ ਗ੍ਰਹਿ ਮੇਰੇ ਆਇਆ ਸੱਚ, ਸੱਚ ਦਿਆਂ ਸੁਣਾਈਆ। ਜੀਵ ਜੰਤ ਸਾਰੇ ਪਏ ਨੱਚ, ਨੱਚਣ ਟੱਪਣ ਕੁੱਦਣ ਚਾਈਂ ਚਾਈਆਂ। ਸਮੁੰਦਰ ਦੇ ਜੀਵ ਵੀ ਨੱਚਣ ਲੱਗ ਪਏ। ਕਿਉਂ ਨੱਚੇ? ਕੋਈ ਗਿਆ ਸੀ ਨਾ ਸਮੁੰਦਰ 'ਚ। ਨੱਚਣ ਟੱਪਣ ਕੁੱਦਣ ਚਾਈਂ ਚਾਈਆਂ, ਸਾਡਾ ਮਿਲਿਆ ਪਰਮੇਸ਼ਵਰ ਪਤ, ਪਾਰ ਬ੍ਰਹਮ ਬੇਪਰਵਾਹੀਆ। ਸੰਸਾਰੀ ਨਾਮ ਜਗਤ ਪੂਰਨ। ਪੂਰਨ ਕਿਹਨੂੰ ਕਹਿੰਦੇ ਨੇ? ਜਿਹੜਾ ਕੰਪਲੀਟ ਹੈ, ਜਿਹਦੇ 'ਚ ਕੋਈ ਕਮੀ ਨਹੀਂ। ਇਹਦੇ 'ਚ ਜੋਤ ਵੀ, ਸ਼ਬਦ ਵੀ, ਨਿਰਗੁਣ ਵੀ, ਸਰਗੁਣ ਵੀ, ਰਾਵੀਆਂ ਵੀ। ਇੱਕ ਵਚਨ ਹੈ ਕਿ ਗੰਗਾ ਜਮਨਾ ਸਰਸਵਤੀ ਜਿਸ ਵੇਲੇ ਪਿੰਡ ਕੋਠੇ ਜਸਵੰਤ ਕੌਰ ਦੇ ਗ੍ਰਹਿ ਜੰਮੂ ਸੱਚੇ ਸ਼ਹਿਨਸ਼ਾਹ ਜੀ ਆਏ ਸੀ ਤੇ ਗੰਗਾ ਜਮਨਾ ਸਰਸਵਤੀ ਕੀ ਕਹਿ ਰਹੀਆਂ ਨੇ, "ਇਹ ਰਾਵੀ ਭੈਣ, ਅੱਜ ਤੂੰ ਜਸਵੰਤ ਕੌਰ ਦੇ ਗ੍ਰਹਿ ਨਹੀਂ ਜਾਣਾ ਪਿੰਡ ਕੋਠੇ?" ਕਹਿੰਦੀ, "ਉੱਥੇ ਕੀ ਹੈ?" "ਉੱਥੇ ਸਾਕਸ਼ਾਤ ਪ੍ਰਭੂ ਸਿੰਘਾਸਨ ਤੇ ਵਿਰਾਜਮਾਨ ਹੈ।"
ਇੱਕ ਬਾਣੀ ਪੜ੍ਹੀ, ਨਾਰਦ ਕਹਿ ਰਿਹਾ, ਮੈਂ ਚਨਾਹ ਦੇ ਕੰਢੇ ਘੁੰਮਦੇ ਰੱਬ ਦੀ ਨੂੰ ਗੁੱਟ ਫੜ ਲਿਆ। ਕੀ ਫੜਿਆ? ਗੁੱਟ ਕੋਈ ਅੰਦਰ ਵਾਲਾ ਨਹੀਂ ਹੁੰਦਾ, ਗੁੱਟ ਵਾਲਾ ਪ੍ਰਭੂ ਬਣ ਕੇ ਆਇਆ ਤੇ ਗੁੱਟ ਫੜਿਆ। ਤੂੰ ਬਣ ਕੇ ਪਿਓ ਜਨ ਭਗਤ ਬਣਾਏ ਪੁੱਤ, ਅਚਰਜ ਰੀਤ ਚਲਾਈਆ, ਬਿਨ ਸੱਦਿਆਂ ਪੁੱਛਿਆਂ ਗੋਦੀ ਲਏ ਚੁੱਕ। ਔਰ ਅਸੀਂ ਭਾਗਾਂ ਵਾਲੇ ਆਂ, ਉਸ ਵੇਲੇ ਸਾਡਾ ਜਨਮ ਹੋਇਆ ਸੀ ਔਰ ਸੱਚੇ ਪਿਤਾ ਜੀ ਨੇ ਸਾਨੂੰ ਗੋਦੀ ਵੀ ਚੁੱਕਿਆ। ਬਿਨ ਸੱਦਿਆਂ ਪੁੱਛਿਆਂ ਗੋਦੀ ਲਏ ਚੁੱਕ, ਸੋਹਣੀ ਸੇਜ ਸੁਹਾਈਆ, ਹੁਣ ਨਹੀਂ ਕੋਈ ਲੁੱਕ, ਪਰਦਾ ਓਹਲਾ ਦਿੱਤਾ ਉਠਾਈਆ। ਧੰਨ ਭਾਗ ਕਰੋ, ਹੁਣ ਮਿਲਿਆ ਨਾਲ ਸੰਯੋਗ। ਸਾਨੂੰ ਰੱਬ ਕਲੀਅਰ ਨਹੀਂ ਕਰਨਾ ਚਾਹੀਦਾ? ਜਿਸ ਵੇਲੇ ਰੱਬ ਧਰਤੀ ਤੇ ਆਇਆ, ਉਸ ਵੇਲੇ ਕਿਸੇ ਨੇ ਨਹੀਂ ਕਿਹਾ ਇਹ ਨਿਰਗੁਣ ਹੈ, ਸਰਗੁਣ ਹੈ, ਅੰਦਰ ਵਾਲਾ ਹੈ, ਬਾਹਰ ਵਾਲਾ ਹੈ। ਈੜਾ, ਪਿੰਗਲ, ਸੁਖਮਨ, ਟੇਢੀ ਬੰਕ, ਅਮਰ ਗੁਫਾ, ਭੰਬਰ ਗੁਫਾ, ਤ੍ਰਿਕੁਟੀ, ਸਤਨਾਮ, ਸੁਹਾਂਤ, ਪਤਾ ਨਹੀਂ ਕਿਹੜੀ ਕਿਹੜੀ ਮੰਜ਼ਿਲ ਸੀ। ਸਾਡੀਆਂ ਰੱਬ ਨੇ ਸਾਰੀਆਂ ਕਲੀਅਰ ਕੀਤੀਆਂ ਦਰਸ਼ਨ ਦੇ ਕੇ। ਸ਼ੰਭ ਸੰਗਤ ਨੰਗੇ ਪੈਰ, ਔਰ ਜਿਹੜੇ ਬਜ਼ੁਰਗ ਨਾਲ ਗਏ ਹੋਣਗੇ ਉਹਨਾਂ ਨੂੰ ਸੀਨ ਯਾਦ ਆਵੇਗਾ। ਸੱਚੇ ਪਿਤਾ ਜੀ ਨੇ ਕਿਹਾ, ਦੂਰ ਤੱਕ ਦੇਖੋ, ਜਿੱਥੇ ਤੱਕ ਤੁਹਾਨੂੰ ਨਜ਼ਰ ਆਉਂਦਾ ਹੈ। ਅੱਜ ਤੁਹਾਡੇ ਕਰਕੇ ਮੈਂ ਇੰਨਾ ਖੁਸ਼ ਹਾਂ, ਜਿੱਥੇ ਤੱਕ ਤੁਹਾਡੀ ਨਿਗਾਹ ਗਈ, ਪਸ਼ੂ, ਪ੍ਰੇਤ, ਪੰਛੀ, ਘਾਹ, ਬੂਟ, ਜਿਹੜੀਆਂ ਚੀਜ਼ਾਂ ਨਜ਼ਰ ਆਉਂਦੀਆਂ ਨੇ, ਉਹ ਵੀ ਵਿਜ਼ੀਬਲ, ਇਨਵਿਜ਼ੀਬਲ, ਸਾਰੀਆਂ ਤਾਰੀਆਂ। ਉੱਥੇ ਇਹ ਨਹੀਂ ਕਿਹਾ ਕਿ ਮੈਂ ਤਾਰਾਂਗਾ, ਸਾਰੀਆਂ ਤਾਰੀਆਂ। ਗੋਦਾਵਰੀ ਕਹੇ ਗੁਰਮੁਖੋ, ਧੂੜ ਦੀ ਭਰਿਓ ਚੁੰਡੀ। ਅਸੀਂ ਪੰਡਤ ਰਹੇ ਹਾਂ, ਸ਼ਾਸਤਰ ਪੜ੍ਹਦੇ ਸੀ, ਆਣੀ ਸਾਣੀ, ਦੇਵਸਥਾਨੀ, ਸਰਬਾਣੀ, ਦਰਬਾਣੀ, ਪ੍ਰਥਮ ਆਸਣ, ਸਮਝ ਕੱਖ ਨਹੀਂ ਸੀ ਆਉਂਦਾ। ਪਰ ਪਹਿਲੀ ਵਾਰ ਰੱਬ ਨੇ ਆ ਕੇ ਸਾਨੂੰ ਪੰਜਾਬੀ ਭਾਸ਼ਾ ਦਿੱਤੀ ਸੌਖੀ। ਤੇ ਜੇ ਸੌਖੀ ਨੂੰ ਅਸੀਂ ਵਿਆਕਰਣਾਤਮਕ ਤੌਰ ਤੇ ਕਲੀਅਰ ਕਰਾਂਗੇ, ਫਿਰ ਔਖੇ ਹੋ ਜਾਵਾਂਗੇ। ਫਿਰ ਉਹੀ ਗੱਲ ਬਣ ਜਾਣੀ ਹੈ, ਜਿਹੜੇ ਵਿਦਵਾਨ ਬਣ ਗਏ ਨਿੰਦਕ, ਤੇ ਨਿੰਦਕ ਨਹੀਂ ਬਣਨਾ। ਪਹਿਲੀ ਵਾਰ ਰੱਬ ਨੇ ਆ ਕੇ ਸਾਨੂੰ ਕਲੀਅਰ ਕੀਤਾ। ਗੋਦਾਵਰੀ ਕਹੇ ਗੁਰਮੁਖੋ, ਧੂੜ ਦੀ ਭਰਿਓ ਚੁੰਡੀ, ਮੈਂ ਗਲ ਵਿੱਚ ਪੱਲੂ ਪਾਈਆ। ਜਿਸ ਵੇਲੇ ਸਾਹਿਬ ਸੁਲਤਾਨ ਆਪਣੇ ਹੱਥ ਵਿੱਚ ਫੜੇ ਖੁੰਡੀ, ਉਹਦੇ ਚਰਨਾਂ ਹੇਠੋਂ ਲੈਣੀ ਉਠਾਈਆ। ਕੋਈ ਸ਼ੱਕ ਰਹਿ ਗਿਆ? ਚਰਨ ਕੋਈ ਅੰਦਰ ਵਾਲੇ ਨਹੀਂ, ਉਹ ਬਾਹਰ ਵਾਲੇ। ਕਲਯੁਗ ਕਹੇ ਗੁਰਮੁਖੋ, ਸਾਨੂੰ ਦੱਸ ਰਿਹਾ ਕਲਯੁਗ, ਇਹ ਬੰਦਾ ਨਹੀਂ, ਇਹ ਅੰਧਾ ਨਹੀਂ, ਇਹ ਨਾ ਸਮਝੋ ਲੱਕੜੀ ਦੀ ਫੜੀ ਫਿਰਦਾ ਖੁੰਡੀ, ਖੁੱਡਾਂ ਦੋ ਜਹਾਨ ਵੇਖ ਵਿਖਾਈਆ। ਇਹਦੀ ਸੂਰਤ ਇਹਦੀ ਸੂਰਤ 994 ਚੌਕੜੀ ਯੁੱਗ ਕਦੇ ਨਹੀਂ ਲੱਭਦੀ ਢੂੰਡੀ, ਕਿਉਂਕਿ ਪਹਿਲੀ ਵਾਰ ਰੱਬ ਧਰਤੀ ਤੇ ਆਇਆ ਤੇ ਢੂੰਡਿਆਂ ਪਹਿਲੇ ਕੀ ਲੱਭਣਾ ਸੀ। ਇਸ ਵਾਸਤੇ ਪਹਿਲੀ ਵਾਰ ਆਇਆ, ਦੇਖਿਓ ਕਿਤੇ ਅਸੀਂ ਗਲਤੀ ਕਰਕੇ ਇਹਦੇ ਤੇ ਸ਼ੱਕ ਕਰਕੇ ਕਿਤੇ ਦੁਬਾਰਾ 994 ਚੌਕੜੀ ਯੁੱਗ ਦਾ ਪੰਗਾ ਨਾ ਲੈ ਲਈਏ। ਦੁੱਖ ਦਾ ਤੇ 1 ਮਿੰਟ ਕੱਢਣਾ ਵੀ ਮੁਸ਼ਕਲ ਹੋ ਜਾਂਦਾ ਹੈ, ਔਰ ਜੁਦਾਈ ਦੇ 994 ਚੌਕੜੀ ਯੁੱਗ, 4 ਅਰਬ 29 ਕਰੋੜ 40 ਲੱਖ 80 ਹਜ਼ਾਰ ਸਾਲ, ਇੰਨਾ ਪੈਂਡਾ ਬੜਾ ਮੁਸ਼ਕਲ ਹੈ। ਜਿਸ ਪ੍ਰਭੂ ਨੇ ਘਰ ਘਰ ਆ ਕੇ, ਮੈਂ ਅੱਜ ਸਹੀ ਦੀਆਂ ਗਲੀਆਂ ਦੇ ਵਿੱਚ ਸਤਿਗੁਰ ਘੁੰਮਦਾ ਪਾਇਆ। ਮੈਨੂੰ ਇੱਕ ਬਚਨ ਵੀ ਚੇਤੇ ਆ ਗਿਆ। ਭੂਆ ਜੀ ਸ਼ੰਕਰਾਚਾਰਿਆ ਮੰਦਿਰ ਗਏ, ਮਹਾਰਾਜ ਵੀ ਗਏ, ਇਹ ਭੂਆ ਜੀ ਨੇ ਸੁਣਾਇਆ ਸੀ। ਸ਼ੰਕਰਾਚਾਰਿਆ ਮੰਦਿਰ ਗਏ ਤੇ ਭੂਆ ਜੀ ਨੂੰ ਸੱਚੇ ਪਿਤਾ ਜੀ ਨੇ ਟੌਪਸ ਲੈ ਕੇ ਦਿੱਤੇ ਸੀ। ਔਰ ਹੁਣ ਤੇ ਸੜਕਾਂ ਬਣ ਗਈਆਂ, ਖੁੱਲ੍ਹਾ ਰਸਤਾ, ਉਹਨੇ ਕਿੰਨਾ ਕੰਜਸਟਡ ਤੇ ਅੱਗੇ ਪਿੱਛੇ ਜੰਗਲ ਹੀ ਜੰਗਲ। ਭੂਆ ਜੀ ਦਾ ਇੱਕ ਟੌਪਸ ਗੁੰਮ ਗਿਆ। ਭੂਆ ਜੀ ਨੇ ਕਿਹਾ, "ਪਾਪਾ ਜੀ, ਮੈਨੂੰ ਨਾ ਟੌਪਸ ਉਹੀ ਚਾਹੀਦਾ ਹੈ।" ਸੱਚੇ ਪਿਤਾ ਜੀ ਨੇ ਕਿਹਾ, "ਹੋਰ ਲੈ ਲਾਂਗੇ ਸ਼੍ਰੀਨਗਰ ਤੋਂ।" ਭੂਆ ਜੀ ਨੇ ਜਿੱਦ ਕੀਤੀ, "ਨਹੀਂ, ਮੈਨੂੰ ਉਹੀ ਚਾਹੀਦਾ ਹੈ।" ਹੁਣ ਉੱਥੇ ਹੋਰ ਕੋਈ ਰਸਤਾ ਵੀ ਨਹੀਂ ਹੈ, ਛੋਟਾ ਜਿਹਾ ਰਸਤਾ ਹੈ। ਹੁਣ ਚੀਜ਼ ਜਿੱਧਰੋਂ ਆਏ ਉੱਧਰ ਗੁਆਚਣੀ ਹੁੰਦੀ ਹੈ ਨਾ। ਹੁਣ ਗੁਆਚੀ ਇੱਥੇ ਤੇ ਲੱਭੀ ਉੱਧਰ, ਇਹ ਕੋਈ ਗੱਲ ਬਣਦੀ ਹੈ? ਪਰ ਸ਼ਹਿਨਸ਼ਾਹ ਜਿੱਥੇ ਜਿੱਥੇ ਵੀ ਚਰਨ ਟਿਕਾਏ ਮੇਰੇ ਪਿਤਾ ਨੇ, ਉਹਦਾ ਕੋਈ ਮਕਸਦ ਸੀ। ਇਸ ਵੇਲੇ ਫੌਜੀਆਂ ਨੇ ਉੱਥੇ ਬਾਰਕ ਬਣਾਈ ਹੋਈ ਹੈ, ਅਸੀਂ ਗਏ ਸੀ। ਸੱਚੇ ਪਿਤਾ ਜੀ ਕਹਿਣ ਲੱਗੇ, "ਅੱਛਾ, ਫਿਰ ਇੱਦਾਂ ਕਰੋ, ਉੱਧਰ ਲੱਭ ਲੈਂਦੇ ਹਾਂ।" ਜਿਹੜੇ ਨਾਲ ਗਏ ਸੀ, "ਸੱਚੇ ਪਿਤਾ ਜੀ, ਉੱਧਰ ਅਸੀਂ ਗਏ ਨਹੀਂ, ਉੱਧਰ ਕਿੱਦਾਂ ਲੱਭੀਏ?" ਮਹਾਰਾਜ ਕਹਿੰਦੇ, "ਲੱਭ ਲੈਣਾ ਚਾਹੀਦਾ, ਕੀ ਫਰਕ ਪੈਂਦਾ, ਮੰਨ ਲਓ।" ਮੰਨ ਲਈ ਗੱਲ, ਉਹ ਪੱਥਰ ਦੇ ਉੱਤੇ ਟੋਪਸ ਪਿਆ ਹੋਇਆ। ਸੱਚੇ ਪਿਤਾ ਜੀ, ਲੱਭ ਗਿਆ ਨਾ, ਮੰਨ ਲਿਆ ਕਰੋ। ਫਿਰ ਬੇਨਤੀ ਕੀਤੀ, "ਸੱਚੇ ਪਿਤਾ ਜੀ, ਇਹ ਕੀ ਲੀਲਾ ਤੁਹਾਡੀ?" ਸੱਚੇ ਪਿਤਾ ਜੀ ਨੇ ਕਿਹਾ, "ਇਸ ਪੱਥਰ ਦੀ ਮੰਗ ਸੀ ਕਿ ਐ ਪ੍ਰਮਾਤਮਾ, ਜਦ ਤੂੰ ਬੰਦਿਆਂ ਵਰਗਾ ਬੰਦਾ ਬਣ ਕੇ ਧਰਤੀ ਤੇ ਆਵੇਂਗਾ, ਕੀ ਮੇਰੇ ਕਲੇਜੇ ਦੇ ਉੱਤੇ ਵੀ ਆਪਣਾ ਚਰਨ ਟਿਕਾਏਗਾ, ਮੇਰੇ ਕਲੇਜੇ 'ਚ ਵੀ ਠੰਡ ਪਾਏਗਾ?" ਮੇਰਾ ਸ਼ਹਿਨਸ਼ਾਹ ਉੱਥੇ ਠੰਡ ਪਾਣ ਗਿਆ। ਮੇਰਠ ਦੀ ਗੱਲ ਹੈ। ਸੱਚੇ ਪਿਤਾ ਜੀ ਜਦੋਂ ਆਏ ਤੇ ਉਸ ਵੇਲੇ ਫੌਜੀ ਤੰਗ ਬੜਾ ਕਰਦੇ ਸੀ। ਸੰਗਤ ਨੇ ਪ੍ਰਸ਼ਾਦ ਫੈਮਿਲੀ ਕੁਆਟਰਾਂ 'ਚ ਰੱਖਿਆ ਕਿ ਸੱਚੇ ਪਿਤਾ ਜੀ ਆਣਗੇ, ਭੋਗ ਲਵਾਉਣਗੇ। ਸੱਚੇ ਪਿਤਾ ਜੀ ਕਹਿੰਦੇ, "ਮੈਂ ਤੁਹਾਡੇ ਘਰ ਆਵਾਂਗਾ, ਤੁਸੀਂ ਨਾ ਹੁਣ ਜਾਓ।" ਕੈਂਟ ਸਟੇਸ਼ਨ ਤੇ ਸੱਚੇ ਪਿਤਾ ਜੀ ਨੂੰ ਵਿਦਾ ਕਰਨ ਗਏ। ਗੁਰਸਿੱਖਾਂ ਦਾ ਮਨ ਉਦਾਸ, ਹਾਏ ਰੱਬਾ, ਅਸੀਂ ਵੇਟ ਕੀਤਾ ਸੀ, ਹੁਣ ਉਹ ਪ੍ਰਸ਼ਾਦ ਅਸੀਂ ਕਿੱਦਾਂ ਖਾਵਾਂਗੇ, ਭੋਗ ਨਹੀਂ ਲਾਇਆ।
ਇਹ ਤੇ ਦਿਲਾਂ ਦੀ ਜਾਣਨ ਵਾਲਾ ਸੀ, ਪੰਜ ਮੁਖੀ ਤਾਜ ਵਾਲਾ। ਸੱਚੇ ਪਿਤਾ ਜੀ ਨੇ ਕਿਹਾ, ਕੀ ਗੱਲ ਹੈ? ਸੱਚੇ ਪਿਤਾ ਜੀ, ਭੋਗ ਨਹੀਂ ਲੱਗਾ। ਮਹਾਰਾਜ ਨੇ ਕਿਹਾ, ਉੱਥੋਂ 5-6 ਕਿਲੋਮੀਟਰ ਪੰਜਾਬ ਰੈਜੀਮੈਂਟ ਸੈਂਟਰ ਸੀ। ਸਾਈਕਲਾਂ ਤੇ ਗੁਰਸਿੱਖ ਗਏ, ਫੈਮਿਲੀ ਕੁਆਟਰ ਤੋਂ ਪ੍ਰਸ਼ਾਦ ਲੈ ਕੇ ਆਏ, ਰੇਲਵੇ ਕੈਂਟ ਸਟੇਸ਼ਨ ਦੇ ਉੱਤੇ ਉੱਥੇ ਪੰਜ ਜੈਕਾਰੇ ਲਾਏ, ਉੱਥੇ ਪ੍ਰਸ਼ਾਦ ਵਰਤਾਇਆ। ਜਿਹੜੀ ਟ੍ਰੇਨ ਸਿਰਫ 2 ਮਿੰਟ ਦਾ ਸਟਾਪੇਜ, 2 ਮਿੰਟ, ਉਹ ਟ੍ਰੇਨ ਦਾ ਇੰਜਨ ਮਹਾਰਾਜ ਨੇ ਖਰਾਬ ਕਰਤਾ। ਜਦ ਤੱਕ ਭੋਗ ਨਹੀਂ ਲੱਗਾ, ਪ੍ਰਸ਼ਾਦ ਨਹੀਂ ਵਰਤਿਆ, ਤਦ ਤੱਕ ਇੰਜਨ ਦੀ ਬਿਮਾਰੀ ਕਿਸੇ ਨੂੰ ਸਮਝ ਨਹੀਂ ਆਈ। ਔਰ ਸੱਚੇ ਪਿਤਾ ਜੀ ਕਹਿਣ ਲੱਗੇ, ਹੁਣ ਦਿਓ ਇਜਾਜ਼ਤ। ਕਹਿੰਦੇ, ਸੱਚੇ ਪਿਤਾ ਜੀ, ਅਸੀਂ ਕਿੱਦਾਂ ਕਹੀਏ ਕਿ ਤੁਸੀਂ ਜਾਓ? ਸੱਚੇ ਪਿਤਾ ਜੀ ਕਹਿੰਦੇ, ਮੈਂ ਵੈਸੇ ਤੁਹਾਡੇ ਤੋਂ ਦੂਰ ਨਹੀਂ ਜਾਣਾ, ਪਰ ਫਿਰ ਵੀ ਜਾਣਾ ਹੀ ਪੈਣਾ। ਫਿਰ ਜਦੋਂ ਜੈਕਾਰੇ ਲੱਗੇ ਤੇ ਇੰਜਨ ਨੇ ਸੀਟੀ ਦੇ ਦਿੱਤੀ। ਇਹ ਪ੍ਰੈਕਟੀਕਲ ਗੱਲਾਂ ਨੇ। ਮੈਂ ਤੇ ਕਹਿੰਦਾ ਜਿੰਨੇ ਪੁਰਾਣੇ ਬਜ਼ੁਰਗ ਨੇ, ਜਿਹੜੀਆਂ ਤੁਹਾਡੇ ਨਾਲ ਕੁਝ ਹੋਈਆਂ ਨੇ, ਉਹ ਦੱਸਿਆ ਕਰੋ, ਕਿਉਂਕਿ ਬਾਣੀ ਦੇ ਮਤਲਬ ਤੇ ਅਸੀਂ ਆਪਣੀ ਮਨ ਮੱਤ ਨਾਲ ਕੱਢੀ ਜਾਣੇ ਨੇ। ਕਿਸੇ ਨੇ ਕਹਿਣਾ, ਹੁਣ ਸੱਚੇ ਪਿਤਾ ਜੀ ਨੂੰ ਤੁਸੀਂ ਮੰਨਦੇ ਹੋ ਨਾ, ਸੱਚੇ ਪਿਤਾ ਜੀ ਨੇ ਆਪ ਅਰਥ ਕੱਢਿਆ ਸੀ, ਸੋ ਮਾਇਨੇ ਪਰਮਾਤਮਾ, ਹੰਗ ਮਾਇਨੇ ਆਤਮਾ, ਮਹਾਰਾਜ, ਜੋ ਰਾਜਿਆਂ ਦਾ ਰਾਜਾ, ਮਹਾਰਾਜਿਆਂ ਦਾ ਮਹਾਰਾਜਾ ਨਹੀਂ, ਸ਼ੇਰ ਸਿੰਘ, ਭੈ ਦੇਣ ਵਾਲੀ ਸਮਰੱਥ। ਉਹ ਨਿਰਗੁਣ ਸੀ, ਸਰਗੁਣ ਸੀ, ਅੰਦਰ ਵਾਲਾ ਸੀ, ਬਾਹਰ ਸੀ, ਸਾਨੂੰ ਸਾਹਮਣੇ ਖੜੇ ਹੋ ਕੇ ਤੇ ਸਾਨੂੰ ਅਰਥ ਸਮਝਾ ਗਿਆ। ਹੁਣ ਜ਼ਿਆਦਾ ਦਿਮਾਗ ਨਹੀਂ ਲਾਣਾ, ਠੀਕ ਹੈ? ਇਸ ਕਰਕੇ ਮੇਰੀ ਬੇਨਤੀ ਹੈ, ਸਮੇਂ ਹੋ ਗਿਆ, ਕਿਉਂਕਿ ਰੱਬ ਦੀਆਂ ਦੀ ਮੁੱਕਣੀਆਂ ਨਹੀਂ, ਕਿਉਂਕਿ ਦਇਆ ਹੀ ਮੇਰੇ ਸੋਹਣੇ ਦੀ ਇਹੋ ਜਿਹੀ ਹੈ। ਮੈਂ ਲਾਸਟ ਇੱਕ ਲਾਈਨ ਬੋਲ ਕੇ ਤੇ ਸਮਾਪਤੀ ਕਰਾਂਗਾ। ਮੇਰੇ ਸ਼ਹਿਨਸ਼ਾਹ ਨੇ ਜਿਸ ਤਰ੍ਹਾਂ ਸਾਹਮਣੇ ਬੈਠੇ ਨੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੇਖ ਰਿਹਾ, ਇਸ ਤਰ੍ਹਾਂ ਦਰਸ਼ਨ ਦੇ ਕੇ ਮੈਨੂੰ ਸਾਹਮਣੇ ਬਹਿ ਕੇ ਮੇਰੇ ਭਰਾ ਦੇ ਘਰ ਦਰਸ਼ਨ ਦਿੱਤੇ। ਬੀਬੀਆਂ ਖੜੀਆਂ ਸੀ ਤੇ ਵਿਆਹ ਵਾਲੀਆਂ ਬੋਲੀਆਂ ਬੋਲ ਰਹੀਆਂ ਸੀ। ਮੈਂ ਕਿਹਾ, ਭੈਣੋ, ਉਹ ਤੁਸੀਂ ਮਹਾਰਾਜ ਵਾਲੀਆਂ ਬੋਲੀਆਂ ਬੋਲੋ। ਇਤਨੇ ਮਹਾਰਾਜ ਆ ਗਏ, ਇੱਕ ਬੀਬੀ ਦੇ ਮੁੰਡੇ ਤੇ ਇਸ ਤਰ੍ਹਾਂ ਤੇ ਦੂਜੇ ਤੇ ਇਸ ਤਰ੍ਹਾਂ ਰੱਖ ਕੇ ਨਾ, ਮੈਂ ਕਹਿੰਦਾ, ਭੈਣੇ, ਹੁਣ ਤੇ ਬੋਲ, ਮਹਾਰਾਜ ਆ ਗਏ। ਮਹਾਰਾਜ ਕਹਿੰਦੇ, ਨਹੀਂ, ਤੂੰ ਨਹੀਂ, ਤੂੰ ਬੋਲ। ਮੈਂ ਕਹਿੰਦਾ, ਸੱਚੇ ਪਿਤਾ ਜੀ, ਮੈਨੂੰ ਨਾ ਕੰਵਰ ਗਰੇਵਾਲ ਦਾ ਸਿੰਗਰ ਦੇ ਇੱਕ ਗਾਣਾ ਆਂਦਾ। ਮਹਾਰਾਜ ਕਹਿੰਦੇ, ਬੋਲ। ਔਰ ਦੇਖੋ ਕਿੰਨੀਆਂ ਲਾਈਨਾਂ ਢੁਕੀਆਂ ਮੇਰੇ ਸ਼ਹਿਨਸ਼ਾਹ ਤੇ। ਸੁਣ ਸਾਡੀ ਤੂੰ ਸੁਣ ਸੱਜਣਾ, ਸਾਡੀ ਇਹ ਅਰਦਾਸ ਏ, ਓਏ ਨਾ ਕੋਈ ਤੇਥੋਂ ਪਹਿਲਾਂ ਸੀ ਤੇ ਨਾ ਕੋਈ ਤੇਥੋਂ। ਇਹ ਗੱਲ ਨਾ ਭੁੱਲਿਓ, ਇਹ ਮੇਰੇ ਸ਼ਹਿਨਸ਼ਾਹ ਨੇ। ਔਰ ਦਿਨੇ ਜਾਗਦਿਆਂ ਰਾਤੀਂ ਸੁੱਤਿਆਂ ਘਰ ਘਰ ਦਰਸ਼ਨ ਦੇਵਾਂ ਵਾਰੋ ਵਾਰੀ, ਇਹ ਮੇਰੀ ਬੇਪਰਵਾਹੀ ਆ। ਔਰ ਵਾਕਈ ਇਹਨਾਂ ਖੁੱਲੀਆਂ ਅੱਖਾਂ ਨਾਲ ਵੀ ਦਰਸ਼ਨ ਕੀਤੇ। ਤੇ ਜਦੋਂ ਮੈਂ ਇਹ ਗੱਲ ਕੀਤੀ ਨਾ, ਮੈਂ ਛੰਡ ਕੇ ਬਾਂਹ ਮਾਰੀ, ਉਹ ਕੰਧ 'ਚ ਵੱਜੀ। ਹੁਣ ਦਰਦ ਹੋ ਰਹੀ ਹੈ, ਮੈਂ ਜਾਗ ਗਿਆ। ਬੀਬੀਆਂ ਫਿਰ ਖੜੀਆਂ ਨੇ ਤੇ ਸੱਚੇ ਪਿਤਾ ਜੀ ਫਿਰ ਸਾਹਮਣੇ ਖੜੇ ਨੇ। ਮੈਂ ਕਹਿੰਦਾ, ਸੱਚੇ ਪਿਤਾ ਜੀ ਗਏ ਨਹੀਂ ਅਜੇ?
ਮੈਂ ਆਖਿਆ ਲਾਈਨ ਘੱਟ ਰਹਿ ਗਈ ਹੈ। ਫਿਰ ਮੈਂ ਕਹਿਣਾ, 5 ਜੇਠ ਦਾ ਦਿਨ ਸੰਗਤੇ ਭਾਗਾਂ ਵਾਲਾ ਆਇਆ ਏ, ਅਰਸ਼ਾਂ ਦੇ ਮਾਲਕ ਨੇ ਫਰਸ਼ਾਂ ਤੇ ਫੇਰਾ ਪਾਇਆ ਏ। ਉਹ ਜਿਸ ਦੇ ਦਰਸ਼ਨ ਕਰਕੇ ਜਿੰਦੜੀ ਮੇਰੀ ਆਬਾਦ ਏ, ਨਾ ਕੋਈ ਤੇਥੋਂ ਪਹਿਲਾਂ ਸੀ ਤੇ ਨਾ ਕੋਈ ਤੇਥੋਂ। ਮਿਹਰਬਾਨੀ ਸੱਚੇ ਪਿਤਾ ਜੀ, ਇਸ ਬੱਚੇ ਤੋਂ ਕੋਈ ਭੁੱਲ ਹੋ ਗਈ ਹੋਵੇ ਤੇ ਮਾਫ ਕਰਨਾ। ਔਰ ਮੇਰੇ ਸ਼ਹਿਨਸ਼ਾਹ ਦਾ ਰੂਪ ਹੈ। ਮੇਰੇ ਸੱਚੇ ਪਿਤਾ ਜੀ ਨੇ ਕਿਹਾ, ਜੇ ਮੈਂ ਖੁਸ਼ ਹੋਣਾ ਤਾਂ ਮੈਂ ਇੱਕ ਗੁਰਸਿੱਖ ਭੇਜਣਾ, ਥੋੜਾ ਜ਼ਿਆਦਾ ਖੁਸ਼ ਹੋਣਾ ਤਾਂ ਦੋ, ਜਦੋਂ ਮੈਂ ਪੰਜ ਭੇਜਣਾ ਤਾਂ ਮੈਂ ਆਪ ਆ ਜਾਣਾ। ਅੱਜ ਅਸੀਂ ਭਾਗਾਂ ਵਾਲੇ ਹਾਂ, ਉਹ ਇੰਨੇ ਮੇਰੇ ਸ਼ਹਿਨਸ਼ਾਹ ਦੇ ਬੱਚੇ ਆ ਗਏ, ਅਸੀਂ ਤੇ ਦਰਸ਼ਨ ਕਰ ਕਰਕੇ ਰੱਜਾਂਗੇ। ਕਿਉਂ ਤੁਹਾਡੇ ਤੇ ਰੱਬ 'ਚ ਕੋਈ ਫਰਕ ਨਹੀਂ। ਮੇਰੇ ਸ਼ਹਿਨਸ਼ਾਹ ਨੇ ਕਿਹਾ ਹੈ, ਲੇਕਿਨ ਘਮੰਡ 'ਚ ਨਾ ਆ ਜਾਈਏ। ਬਾਪ ਬਾਪ ਤੇ ਬੇਟਾ ਬੇਟਾ। ਸੋ ਹੰਝ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।